ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਵੀ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰਾ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ 7 ਵੱਜ ਚੁੱਕੇ ਆ ਤੇ ਵੀ 1 ਤਰੀਕ ਤੋਂ ਜਿਹੜੀ ਬੋਲੀ 7:30 ਵਜੇ ਸ਼ੁਰੂ ਹੋ ਜਾਣੀ ਆ। ਤੇ ਅੱਜ ਜਿਹੜੀ ਤਰੀਕ ਹੋਊਗੀ 21 ਸਤੰਬਰ 2025 ਹੋ ਚੁੱਕੀ ਆ। ਤੇ ਰੇਟ ਦੀ ਗੱਲ ਕਰੀਏ ਵੀ ਕੱਲ ਜਿਹੜੀਆਂ ਤਿੰਨ ਟਰਾਲੀਆਂ ਆਈਆਂ ਸੀ, ਇੱਕ ਲੱਗੀ ਸੀ 415, ਇੱਕ 20 ਤੇ ਇੱਕ ਲੱਗੀ ਸੀ 25। ਤੇ ਬਾਕੀ ਅੱਜ ਜਿਹੜਾ ਆਪਾਂ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਟਰਾਲੀਆਂ ਵੀ ਅੱਜ ਜਿਹੜੀਆਂ 2 ਤੇ 2, 4, 5, 6, 7 ਜਿਹੜੇ ਅੱਜ ਨਗ ਆਏ ਆ ਤੇ ਕੱਲ ਵੀ ਤਿੰਨ ਨਗ ਹੀ ਆਏ ਸੀਗੇ। ਤੇ ਤੂੜੀ ਕੱਲ ਚੰਗੀ ਸੀ, ਲਗਭਗ ਸਾਰੀ ਅੰਦਰ ਦੀ ਤੂੜੀ ਸੀ। ਤੇ ਅੱਜ ਵੀ ਤੂੜੀ ਵੇਖਾਂਗੇ ਕੀ ਇਹੋ ਜੀ ਨਿਕਲਦੀ ਆ। ਬਾਕੀ ਵੀ ਅੰਦਰ ਦੀ ਤੂੜੀ ਥੋੜੀ ਜ਼ਿਆਦਾ ਆਉਂਦੀ ਆ। ਤੇ ਬੋਲੀ ਜਿਹੜੀ ਸ਼ੁਰੂ ਹੋਣ ਵਾਲੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਬਈ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਵੀ 1 ਤਰੀਕ ਤੋਂ ਜਿਹੜੀ ਬੋਲੀ ਆ 7:30 ਵਜੇ ਸ਼ੁਰੂ ਹੋ ਜਾਣੀ ਹੈ ਤੇ ਹੁਣ ਜਿਹੜੀ ਹੁੰਦੀ ਆ, ਅੱਜ 21 ਤਰੀਕ ਹੋ ਗਈ, 7 ਵਜੇ ਬੋਲੀ ਸ਼ੁਰੂ ਹੋ ਜਾਂਦੀ ਹੈ ਤੇ 1 ਤਰੀਕ ਤੋਂ ਜਿਹੜਾ ਟਾਈਮ ਚੇਂਜ ਕਰਤਾ। ਤੇ ਬਾਕੀ ਵੀ ਅਪਡੇਟ ਜਿਹੜੀ ਤੁਹਾਨੂੰ ਦਿੰਦੇ ਰਵਾਂਗੇ ਤੇ ਦੇਖਦੇ ਆਂ ਬਾਕੀ ਅੱਜ ਪਹਿਲੀ ਟਰਾਲੀ ਦਾ ਕੀ ਰੇਟ ਲੱਗਦਾ। ਹੋਰ ਕਿਵੇਂ ਕਿਵੇਂ?
ਜਲਦਰ ਆਪਣੀ ਹੈ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਈ।
ਲਓ ਜੀ, ਅੰਦਰ ਦੀ ਤੂੜੀ।
ਬਈ ਅੰਦਰੋਂ ਲੈਂਦੀ ਕਿ ਬਾਹਰੋਂ? ਬਾਹਰੋਂ ਆਈ ਆ।
ਲਓ ਜੀ, ਬਾਹਰ ਦੀ ਤੂੜੀ ਆ ਤੇ
ਬਈ ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਨਹੀਂ ਨਹੀਂ, ਗਿੱਲੀ ਗੁੱਲੀ ਨਹੀਂ, ਜਿਹੜੀ ਗਿੱਲੀ
ਬਈ ਗਿੱਲੀ ਹੈ ਨਹੀਂ, ਇਹ ਤੂੜੀ ਬੋਲੋ।
ਕਹਿੰਦਾ ਗਿੱਲੀ ਨਿਕਲ ਗਿਆ ਤਾਂ ਪੰਜ।
ਹਾਂ। ਆ 300 ਰੁਪਿਆ, 300, 300, 5, 10, 15, 20, 25, 25, 30, 35, 40, 45, 45, 350, 55, 60, 65, 70, 75, 80, 85, 90, ਹੈਂ? 390 ਬੋਲਾਂਗੇ ਨੇ। 390 ਰੁਪਏ ਜਲਦਾਰਾ।
ਲਓ ਜੀ, 390 ਰੁਪਏ ਲੱਗੀ ਬਾਹਰ ਦੀ ਤੂੜੀ ਸੀ। ਤੇ ਬਾਕੀ ਵੀ ਅਗਲੀਆਂ ਟਰਾਲੀਆਂ ਆਪਾਂ ਦੇਖਦੇ ਹਾਂ ਕੀ ਰੇਟ ਲੱਗਦੇ ਆ। ਤੇ ਪਹਿਲੀ ਟਰਾਲੀ ਬਾਹਰ ਦੀ ਤੂੜੀ ਤੇ 390 ਰੁਪਏ ਵੀ ਜਿਹੜਾ ਇਹਦਾ ਰੇਟ ਲੱਗਿਆ।
ਚਲ ਆ ਵੀ ਚਲੀ ਗਈ। ਇਹਨੂੰ ਭਾਵੇਂ ਨਾਲ ਚਲਾ ਵੀ ਜਾਣੀ।
ਅੰਦਰ ਦੀ ਤੂੜੀ ਬਾਈ ਮਾੜੀ ਮੋਟੀ ਲਾਗ ਆ ਸਕਦੀ ਕੰਧ ਦੀ।
ਉਹ ਇਹ ਤੇਰੇ ਕੋਲ ਨਹੀਂ, ਉਹ ਨਹੀਂ ਜਾਂਦਾ ਬਾਈ।
ਤੂੰ ਕਹਿ, ਆਪ ਗੱਲ ਕਰ।
10 ਕਿੰਨੇ ਪੈਸੇ ਲੈਣੇ?
ਮਾੜੀ ਮੋਟੀ ਤੂੜੀ ਸਾਫ ਹੈ ਯਾਰ। 350 ਯਾਰ, 350, 60,
ਲੈ ਚੱਲ ਮੈਂ ਚੰਗਾ।
360 ਰੁਪਏ, 65, 70, 75, 80, 85, 90, 390 ਬੋਲਾਂਗੇ ਨਾ, 390 ਰੁਪਏ।
ਲੋ ਵੀ 300 ਤੇ 90 ਰੁਪਏ ਜਿਹੜਾ ਇਹਦਾ ਰੇਟ ਲੱਗਿਆ ਤੇ ਅੰਦਰ ਦੀ ਤੂੜੀ ਸੀ ਤੇ ਬਾਕੀ ਵੀ ਉੱਪਰ ਦੋ ਕੁ ਪੰਡਾਂ ਸੀ, ਖੁੱਲੀ ਤੂੜੀ ਸੀ। ਤੇ ਅਗਲੀਆਂ ਟਰਾਲੀਆਂ ਆਪਾਂ ਦੇਖਦੇ ਹਾਂ ਕੀ ਰੇਟ ਲੱਗਦਾ।
ਕਿਵੇਂ?
ਹੈ ਫਰਕ ਥੋੜਾ ਜਿਹਾ।
ਅੰਦਰ ਦੀ ਬਾਹਰ ਦੀ ਹੈ?
ਹੈ ਤਾਂ ਅੰਦਰ।
ਬਾਹਰ ਦੀ ਆ ਸਾਰੀ।
ਹੈ ਸਾਰੀ ਅੰਦਰ ਦੀ।
ਅੱਛਾ।
ਇਹ ਤੇ ਇਹਨਾਂ ਨੂੰ ਬਸ ਆਪ ਪਾਸੇ ਬੰਦਾ ਥੱਲੇ ਮਨਾ 20 ਚ ਉਦੋਂ ਹੀ ਚਟੀਆਂ ਅੱਧੀਆਂ ਦੇ ਦੀਆਂ। ਠੀਕ ਆ।
ਤੂੜੀ ਵੇਖ ਲਓ ਬਾਈ, ਇਹ ਬਾੜੀ ਮਾੜੀ ਨਾ ਨਿਕਲੇ ਬਾਈ ਵਿੱਚੋਂ।
ਨਹੀਂ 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 ਜਮਾ ਪੂਰਾ ਹੀ ਦੂਆ ਮਾੜੀ ਨਹੀਂ ਮੰਨਦਾ ਤਾਂ ਸਾਰੀਆਂ ਹਾਈ ਆ।
ਚੱਲ 250 ਰੱਖ ਯਾਰ।
ਉੱਤੇ 10 ਦੂਜੀ ਆ, 10 ਚੰਗੀਆਂ।
250 ਰੁਪਿਆ, 55, 300 ਯਾਰ, 300, 5, 10, 20, 30, 40, 350, 60, 65, 70, 75, 80, 85, 385 ਬੋਲਾਂਗੇ ਨਾ, 385 ਰੁਪਏ ਬਾਈ।
ਪੰਜ ਪਾ ਦੇ। 15 25, 35, 45, 55, 65 ਕਰ। 70, 75, 85,
ਕਿੱਥੇ ਲਾਉਣੀ ਬਾਈ?
ਲੋ ਵੀ 300 ਤੇ 85 ਰੁਪਏ ਜਿਹੜਾ ਇਹਦਾ ਰੇਟ ਰਿਹਾ ਤੇ ਬਾਕੀ ਅਗਲੀਆਂ ਟਰਾਲੀਆਂ ਆਪਾਂ ਦੇਖਦੇ ਹਾਂ। ਤੇ ਲੋ ਜੀ, ਤੂੜੀ ਅਗਲੀ ਆ ਗਈ।
ਗਿੱਲੀ ਗੁੱਲੀ ਤਾਂ ਨਹੀਂ ਬਾਈ? ਮੋਨ ਜਾਮੇ ਦੀ ਤੂੜੀ ਆ ਤੇ ਨਾਲ ਦੀ ਨਿਕਲੂਗੀ ਸਾਰੀ, ਮਿੱਟੀ ਮਿੱਟੀ ਹੈ ਨਹੀਂ। 250 ਰੁਪਿਆ।
55,
54, 55, 60, 65, 70, 75, 80, 85, 90, 300, 5, 10, 15, 315 ਰੁਪਏ।
75, 85, 5,
ਬੋਲਣਾ ਕਿਨੇ? 20 ਰੁਪਏ, 25 ਰੁਪਏ, 325 ਬੋਲਦਾ ਕੋਈ? 325 ਰੁਪਏ।
ਲਓ ਵੀ, ਇਹ ਤੂੜੀ ਲੱਗੀ ਹੈ 300 ਤੇ 25 ਰੁਪਏ ਤੇ ਰੰਗ ਤੁਸੀਂ ਦੇਖ ਸਕਦੇ ਹੋ। ਤੇ ਬਾਹਰ ਦੀ ਤਰਪਾਲ ਦੀ, ਸੌਰੀ, ਤੂੜੀ ਸੀ ਇਹ, ਤੇ ਰੰਗ ਥੋੜਾ ਜਿਹਾ ਹੈਗਾ ਮੈਲਾ ਤੇ ਉਹ ਸੁੱਕੀ ਆ ਬਈ ਜਮਾਂ।
ਅੰਦਰ ਦੀ ਤੂੜੀ ਬੋਲਾ ਬਾਈ।
ਹੈ ਨਹੀਂ, ਇਹ ਪਾਟੇ ਆ ਜਾਂ ਦੋ ਟੁਕੜੇ ਇਹਦੇ ਤੇ ਐਂ ਕਰਨਾ।
350 ਰੁਪਏ ਯਾਰ।
25 ਦੇ।
350।
ਉਧਰ ਹੀ ਚਲਾ ਲਈਏ ਫਿਰ।
60 ਰੁਪਏ, 65 ਰੁਪਏ, 70, 75 ਰੁਪਏ, 85 ਰੁਪਏ, 95, 400, 400 ਬੋਲਾਂਗੇ ਨਾ? 400 ਰੁਪਏ ਬਾਈ ਜੀ।
ਲੋ ਵੀ, ਅੰਦਰ ਦੀ ਤੂੜੀ ਤੇ 400 ਰੁਪਿਆ ਰੇਟ ਰਿਹਾ ਇਹਦਾ।
ਰਾਮੀ ਬਾਈ, 300 ਰੁਪਏ ਕਿਰਾਇਆ। ਮਹਾਰਾਜ ਜੀ, ਚੱਲ ਬਈ।
ਚਲੋ ਵੀ, ਲਾਸਟ ਵਾਲੀ ਟਰਾਲੀ ਆ ਤੇ ਰੇਟ ਇਹਦਾ ਦੇਖਾਂਗੇ ਲਾਸਟ ਵਾਲੀ ਟਰਾਲੀ ਦਾ ਤੇ।
ਮੂੰਹ ਜੰਮੇ ਵਾਲੇ ਬਾਈ ਦਲੀਲ ਨਹੀਂ, ਮਾੜੀ ਮੋਟੀ ਆ ਸਕਦੀ ਬਾਈ।
ਲੱਖ 300 ਰੁਪਏ।
ਆ 300 ਰੁਪਿਆ, 300।
ਚੱਲ ਆਪੇ ਪੱਲੇਦਾਰ ਵੀ ਬਣ ਜੂਗਾ ਜਦੋਂ ਤੂੜੀ ਲੈ ਲਈ ਯਾਰ।
ਯਾਰ ਫਿਕਰ ਤਾਂ ਹੁੰਦਾ ਹੀ ਜੇ
ਤੂੜੀ ਉਹਦੇ ਖੜੇ ਆ, ਉਹਦੇ ਖਾਣਾ ਹੈਗਾ ਤਾਂ।
ਖਾਣਾ ਐਵੇਂ ਹੀ ਹੈ।
ਇੱਕ ਮੁੰਡਾ ਖੜਾ ਵੀ।
ਸਹੀ ਗੱਲ ਕਰਦਾ। ਉਹ ਵੀ ਗਿਆ ਜੀ। ਮੁੜ ਕੇ ਭੱਜੇ ਅਗਲਾ। ਬੰਦੇ ਹੈਗੇ ਤੇਰੇ ਨਾਲ?
ਰਾਜੂ ਹੈਗਾ।
ਹੈਂ? ਬੰਦਾ ਲਾਉਣ ਵਾਲਾ ਹੈਗਾ ਬਈ ਨਾਲ। 305, 25, 30।
350 ਕਰ।
350, 55।
60 ਕਰ।
60, 65।
80 ਕਰ।
80, 380 ਬੋਲਾਂਗੇ ਨਾ? 85, 90, 95, 400, 5, 405 ਬੋਲਾਂਗੇ ਨਾ? 405 ਰੁਪਏ।
ਲੋ ਵੀ, ਲਾਸਟ ਵਾਲੀ ਟਰਾਲੀ ਸੀ ਤੇ ਤਰਪਾਲ ਵਾਲੀ ਤੇ 400 ਤੇ 5 ਰੁਪਏ ਜਿਹੜਾ ਰੇਟ ਰਿਹਾ। ਤੇ ਬਾਕੀ ਵੀ ਅੱਜ ਜਿਹੜੀਆਂ ਪੰਜ ਛੇ ਟਰਾਲੀਆਂ ਜਿਹੜੀਆਂ ਜਾਈਆਂ ਸੀਗੀਆਂ ਤੇ ਰੇਟ ਜਿਹੜਾ ਅੱਜ 400 ਦੇ ਆਸ-ਪਾਸ ਰਿਹਾ। ਬਾਕੀ ਵੀ ਬਾਸਮਤੀ ਜਿਹੜੀ ਵੀਡੀਓ ਆਪਾਂ ਡੇਲੀ ਅਪਲੋਡ ਕਰਦੇ ਆ। ਅੱਜ ਐਤਵਾਰ ਆ ਤੇ ਕੱਲ ਤੋਂ ਕੱਲ ਨੂੰ ਜਿਹੜੀ ਫਿਰ ਵੀਡੀਓ ਆਊਗੀ ਸੋਮਵਾਰ ਦੀ। ਤੇ ਬਾਕੀ ਦੇਖਾਂਗੇ ਜੇ ਅੱਜ ਜੇ ਬੋਲੀ ਲੱਗਦੀ ਹੈ ਤਾਂ ਅੱਜ ਦੀ ਵੀਡੀਓ ਵੀ ਆਊ। ਕਈ ਵਾਰ ਐਤਵਾਰ ਬਈ ਬੋਲੀ ਜਿਹੜੀ ਕੋਟਕਪੂਰੇ ਮੰਡੀ ਦੇ ਵਿੱਚ ਨਹੀਂ ਲੱਗਦੀ ਗੀ।
ਸੋ ਧੰਨਵਾਦ ਵੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ।